ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਪਤਿਤ ਪਾਵਨ ਭਗਤ ਵਛਲ ਕਿਰਪਾ ਨਿਧਾਨ ਸਤਿਗੁਰੂ ਜੀ ਜੀਆਂ ਨੂੰ ਜੀਵ ਦਾਨ ਦੇਣ ਵਾਸਤੇ ਅੰਮ੍ਰਿਤ ਰੂਪ ਉਪਦੇਸ਼ ਸ੍ਰੀ ਖਡੂਰ ਸਾਹਿਬ ਵਿੱਚ ਬਖਸ਼ ਰਹੇ ਹਨ। ਬੇਅੰਤ ਗੁਰਸਿੱਖ ਗੁਰੂ ਸਾਹਿਬ ਦੇ ਉਪਦੇਸ਼ ਨੂੰ ਕਮਾ ਕੇ ਜੀਵਨ ਮੁਕਤੀ ਦੀ ਪਦਵੀ ਨੂੰ ਪਾਉਂਦੇ ਹਨ। ਆਪ ਜੀ ਸਮਾਧ ਵਿੱਚ ਬਹੁਤ ਰਿਹਾ ਕਰਦੇ, ਕਦੇ ਕਦੇ ਬਚਨ ਬਿਲਾਸ ਕਰਿਆ ਕਰਦੇ। ਜਦੋਂ ਵੀ ਬਚਨ ਕਰਦੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਮਰਜ਼ਾਦਾ ਪੂਰਵਕ ਸਿੱਖਿਆਦਾਇਕ ਬਚਨ ਕਿਹਾ ਕਰਦੇ। ਸ੍ਰੀ ਗੁਰੂ ਅਮਰਦਾਸ ਸਾਹਿਬ ਸਤਿਗੁਰਾਂ ਦੀ ਉਸ ਵਕਤ ਸੇਵਾ ਵਿੱਚ ਸਨ। ਆਪ ਜੀ ਨੇ ਵਿਰਾਗਮਈ ਪਵਿੱਤਰ ਵਾਕ ਉਚਾਰੇ ਜੋ ਜਿਨ੍ਹਾਂ ਨੂੰ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਭਰ ਸੰਗਤ ਦੇ ਅੰਦਰ ਕਮਾਇਆ ਅਤੇ ਕੋਈ ਵਸਤੂ ਜਮ੍ਹਾਂ ਨਹੀਂ ਰੱਖੀ। ਮਹਾਰਾਜ ਸਾਹਿਬ ਜੀ ਨੇ ਜਿੰਨਾ ਲੰਗਰ ਚ ਆਵੇ ਸਾਰਾ ਲਾ ਲਿਆ ਕਰਦੇ। ਰਾਤ ਨੂੰ ਘੜੇ ਵੀ ਪੈ ਰਾਤ ਗਈ ਤੋਂ ਪਾਣੀ ਦੇ ਮੂਧੇ ਕਰਾ ਦਿਆ ਕਰਦੇ ਕਿ ਅੰਮ੍ਰਿਤ ਵੇਲੇ ਫੇਰ ਵੇਖੀ ਜਾਊ। ਰਾਤ ਨੂੰ ਪਾਣੀ ਵੀ ਜਮ੍ਹਾਂ ਨਹੀਂ ਸੀ ਰਹਿਣ ਦਿੰਦੇ। ਲੰਗਰ ਆਪਦਾ ਸੂਰਜ ਚੜ੍ਹਨ ਤੋਂ ਆਰੰਭ ਹੋ ਜਾਂਦਾ, ਪਹਿ ਰਾਤ ਜਾਂਦੀ ਤੱਕ ਜਿੰਨੇ ਵੀ ਕੋਈ ਛਕਣ ਵਾਲੇ ਆਉਂਦੇ ਸਭ ਨੂੰ ਛਕਾਈ ਜਾਂਦੇ। ਜੋ ਅੰਨ ਬਚ ਜਿਆ ਕਰਦਾ ਉਹ ਪਸ਼ੂਆਂ ਨੂੰ ਪਾ ਦਿਆ ਕਰਦੇ, ਜਿਹੜਾ ਪਸ਼ੂਆਂ ਤੋਂ ਬਚਦਾ ਉਹ ਦਰਿਆ ਵਿੱਚ ਪ੍ਰਵਾਹ ਕਰ ਦਿਆ ਕਰਦੇ। ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਇਸ ਸਤਿਗੁਰਾਂ ਦੇ ਬਚਨਾਂ ਦੇ ਉੱਤੇ ਪਹਿਰਾ ਦਿੱਤਾ। ਗੁਰੂ ਅਮਰਦਾਸ ਸਾਹਿਬ ਜੀ ਨੂੰ ਗੁਰੂ ਅੰਗਦ ਸਾਹਿਬ ਦੇ ਬਚਨਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਗਰੀਬ ਨਿਵਾਜ ਅੰਤਰਜਾਮੀ ਜੋਤੀ ਸਰੂਪ ਇਸ ਪ੍ਰਕਾਰ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਵੈਰਾਗਮਈ ਉਪਦੇਸ਼ ਬਖਸ਼ਦੇ ਹਨ।
ਸ਼ਲੋਕ ਮਹੱਲਾ ਦੂਜਾ। ਜਿਨੀ ਚੱਲਣ ਜਾਣਿਆ
ਮਹਾਰਾਜ ਸਾਹਿਬ ਕਹਿੰਦੇ ਨੇ, ਹੇ ਭਾਈ, ਜਿਨ੍ਹਾਂ ਨੇ ਇਸ ਸੰਸਾਰ ਤੋਂ ਚਲੇ ਜਾਣਾ ਹੈ, ਕੂਚ ਕਰ ਜਾਣਾ ਹੈ ਕਿ ਸਦਾ ਨਹੀਂ ਰਹਿਣਾ, ਇਸ ਵਿਚਾਰ ਨੂੰ ਜਾਣ ਲਿਆ ਹੈ।
ਤੇ ਕਿਉ ਕਰਹਿ ਵਿਸਾਰ।
ਉਹ ਭਾਈ ਕਿਸੇ ਪ੍ਰਕਾਰ ਦਾ ਵਿਸਤਾਰ ਕਾਹਨੂੰ ਕਰਦੇ ਹੈ, ਫਲਾਵਟ ਨਹੀਂ ਕਰਦੇ ਕਿਸੇ ਪ੍ਰਕਾਰ ਦੀ ਪਦਾਰਥ ਦੀ।
ਚੱਲਣ ਸਾਰ ਨਾ ਜਾਣਨੀ,
ਜਿਹੜੇ ਲੋਕ ਇਸ ਸੰਸਾਰ ਤੋਂ ਚਲੇ ਜਾਣਾ ਹੈ, ਇਸ ਗੱਲ ਦੀ ਸਾਰ ਖਬਰ ਨਹੀਂ ਜਾਣਦੇ ਹਨ।
ਕਾਜ ਸਵਾਰਨ ਹਾਰ।
ਉਹ ਤਾਂ ਕਦੇ ਕਿਸੇ ਮੁੰਡੇ ਨੂੰ ਮੰਗ ਲਿਆ, ਮੁੰਡੇ ਨੂੰ ਵਿਆਹ ਲਿਆ, ਪੋਤੇ ਦਾ ਮੂੰਹ ਵੇਖ ਲਿਆ, ਇਹੋ ਜਿਹੇ ਕੰਮ ਸਵਾਰਨ 'ਚ ਫਸੇ ਹੋਏ ਹਨ। ਉਹਨਾਂ ਨੂੰ ਸੰਸਾਰ ਤੋਂ ਕੂਚ ਕਰ ਜਾਣਾ ਨਹੀਂ ਸਮਝਿਆ ਹੈ।
ਮਹੱਲਾ ਦੂਜਾ।
ਆਪਦੇ ਵਿਹਾਰਾਂ ਦੇ ਕੰਮਾਂ ਨੂੰ ਸਵਾਰਨ ਜਾਣਦੇ ਹਨ।
ਜਿਵੇਂ ਕਬੀਰ ਜੀ ਨੇ ਕਿਹਾ ਸਤੀ ਕੇ ਸਾਚੇ ਭਾਂਡੇ, ਕਹਿੰਦੇ ਮੈਂ ਸਤੀ ਹੋਣਾ ਭਾਂਡੇ ਸਾਂਭ ਲਵਾਂ। ਸਾਹਿਬ ਕਹਿੰਦੇ ਜੇ ਸਤੀ ਹੋਣਾ ਭਾਂਡੇ ਸੰਭਾਲਣ ਦੀ ਤੈਨੂੰ ਕੀ ਲੋੜ ਹੈ? ਇਸ ਪ੍ਰਕਾਰ ਉਹ ਦੁਨੀਆ ਦੇ ਵਿਹਾਰ ਕਰਨ ਸਵਾਰਨ ਵਾਲੇ ਹਨ ਲੋਕ, ਜਿਨ੍ਹਾਂ ਨੂੰ ਸੰਸਾਰ ਤੋਂ ਚਲੇ ਜਾਣਾ ਨਹੀਂ ਸਮਝਿਆ ਹੈ।
ਮਹੱਲਾ ਦੂਜਾ। ਰਾਤ ਕਾਰਨ ਧਨ ਸੰਚੀਐ,
ਗਰੀਬ ਨਵਾਜ ਹੋਰ ਇਸੇ ਤਰ੍ਹਾਂ ਦਾ ਵਿਰਾਗਮਈ ਮਹੱਲਾ ਰਚਦੇ ਹਨ। ਇਹ ਭਾਈ ਕਹਿੰਦੇ ਰਾਤ ਨੂੰ ਵਰਤਣ ਵਾਸਤੇ ਜੇ ਧਨ ਇਕੱਠਾ ਕਰ ਲਈਏ,
ਭਲਕੇ ਚੱਲਣ ਹੋਏ।
ਇਹ ਕੀ ਪਤਾ ਦਿਨ ਚੜ੍ਹਦੇ ਨਾਲ ਸਵੇਰੇ ਹੀ ਚੱਲਣਾ ਹੋਵੇ, ਕੂਚ ਕਰ ਜਾਣਾ ਹੋਵੇ ਇਸ ਸੰਸਾਰ ਤੋਂ।
ਨਾਨਕ ਨਾਲ ਨਾ ਚੱਲਈ,
ਉਹ ਪਦਾਰਥ ਗੁਰੂ ਸਾਹਿਬ ਜੀ ਕਹਿੰਦੇ ਨਾਲ ਤਾਂ ਚੱਲਦਾ ਨਹੀਂ ਹੈ।
ਫਿਰ ਪਛਤਾਵਾ ਹੋਏ।
ਉਹ ਜਿਹੜਾ ਰੱਖਿਆ ਹੋਇਆ ਜਮ੍ਹਾਂ ਕਰਕੇ ਫਿਰ ਪਛਤਾਵਾ ਹੋ ਕੇ ਸੱਪ ਬਣਨਾ ਪਊ। ਉਸ ਪਦਾਰਥ ਦੀ ਇੱਛਾ ਦੇ ਵਿੱਚ ਫਸੇ ਹੋਏ ਨੂੰ ਪਛਤਾਵਾ ਹੀ ਲੱਗਾ ਰਹੇਗਾ ਵੀ ਮੈਂ ਧਨ ਖਰਚਿਆ ਨਾ। ਇਸੇ ਪ੍ਰਕਾਰ ਰਾਤ ਅਵਸਥਾ ਆਪਦੀ ਬਤੀਤ ਕਰਨ ਵਾਸਤੇ ਉਮਰ ਜੇ ਧਨ ਇਕੱਠਾ ਕਰ ਲਈਏ।
ਭਲਕੇ ਚੱਲਣ ਹੋਏ।
ਭਲਕ ਨਾਮ ਸਵੇਰ ਦਾ, ਸਵੇਰਾ ਕੌਣ ਦਿਨ ਚੜ੍ਹਨਾ ਕਾਲ, ਜਦੋਂ ਕਾਲ ਰੂਪੀ ਦਿਨ ਚੜ੍ਹ ਪਿਆ ਉਸ ਵੇਲੇ ਤਾਂ ਚੱਲਣਾ ਹੀ ਹੋਵੇਗਾ ਨਾ, ਕੂਚ ਕਰਨਾ ਹੀ ਹੋਵੇਗਾ।
ਨਾਨਕ ਨਾਲ ਨਾ ਚੱਲਈ,
ਇਸ ਕਰਕੇ ਮਹਾਰਾਜ ਕਹਿੰਦੇ ਉਹ ਪਦਾਰਥ ਨਾਲ ਨਹੀਂ ਚੱਲਣਗੇ।
ਫਿਰ ਪਛਤਾਵਾ ਹੋਏ।
ਫਿਰ ਉਹਨਾਂ ਦੇ ਪਿੱਛੇ ਵਾਸ਼ਨਾ ਦਾ ਵਾਧਾ ਤਾਂ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਬ ਜੋਨ ਬਲ ਬਲ ਤਰੈ, ਇਉਂ ਪਛਤਾਵਾ ਹੋਵੇਗਾ ਹੇ ਜੀਵ।
ਮਹੱਲਾ ਦੂਜਾ। ਬੱਧਾ ਚੱਟੀ ਜੋ ਭਰੇ,
ਗਰੀਬ ਨਵਾਜ ਫਰਮਾਉਂਦੇ ਹਨ, ਕਿਸੇ ਆਦਮੀ ਕੈਦ ਵਿੱਚ ਪੈ ਜਾਵੇ ਤੇ ਉਸ ਵੇਲੇ ਬੱਧਾ ਹੋਇਆ ਕਹੇ ਜੀ ਮੈਂ ਤੁਹਾਡੇ ਤਾਈਂ 2000 ਰੁਪਇਆ ਭੇਟਾ ਕਰਾਂਗਾ, ਮੈਨੂੰ ਇੱਥੋਂ ਛੁਡਾ ਦਿਓ। ਇਉਂ ਬੱਧਾ ਹੋਇਆ ਜਿਹੜਾ ਚੱਟੀ ਭਰ ਦੇਵੇ, ਕੈਦੀ ਹੋਇਆ ਹੋਇਆ ਪਾਤਸ਼ਾਹ ਦਾ, ਕਿਸੇ ਹਾਕਮ ਦਾ,
ਨਾ ਗੁਣ ਨਾ ਉਪਕਾਰ,
ਨਾ ਤਾਂ ਉਹਦਾ ਹਾਕਮ ਉਹ ਗੁਣ ਸਮਝਦਾ ਵੀ ਮੈਨੂੰ ਇਹ ਮੇਰੀ ਸਹਾਇਤਾ ਕੀਤੀ, ਪਰਉਪਕਾਰ ਕੀਤਾ ਹੈ, ਅਤੇ ਨਾ ਉਹ ਆਦਮੀ ਕਹਿੰਦਾ ਮੈਂ ਉਪਕਾਰ ਕੀਤਾ ਹੈ। ਨਾ ਤਾਂ ਦੇਣ ਵਾਲੇ ਨੂੰ ਗੁਣ ਹੁੰਦਾ ਕੋਈ ਤੇ ਨਾ ਉਪਕਾਰ ਦੇਣ ਵਾਲੇ ਦਾ ਹੁੰਦਾ ਹੈ। ਦੋਹਾਂ ਪਾਸਿਆਂ ਤੋਂ ਉਹ ਕਹਿੰਦਾ ਮੈਨੂੰ ਛੁੱਟਣ ਵਾਸਤੇ ਪੈਸੇ ਦਿੱਤੇ ਹੈ, ਉਹ ਕਹਿੰਦਾ ਮੈਂ ਰਿਹਾ ਹੋਣ ਵਾਸਤੇ ਦਿੱਤੇ ਹੈ। ਇਉਂ ਬੱਧਾ ਹੋਇਆ ਜਾਂ ਚੱਟੀ ਪਨੇ, ਇਉਂ ਰੋਗੀ ਹੋ ਗਿਆ ਕੋਈ, ਬੱਧਾ ਹੋਇਆ ਰੋਗ ਦਾ, ਕਹਿੰਦਾ ਜੀ ਮੈਂ ਇੰਨਾ ਪੁੰਨਦਾਨ ਕਰੂੰਗਾ, ਮੇਰਾ ਰਾਜੀ ਹੋ ਜਾਵਾਂ ਮੈਂ। ਇਸ ਪ੍ਰਕਾਰ ਚੱਟੀ ਭਰਦਾ ਹੈ ਜਿਹੜਾ,
ਨਾ ਗੁਣ ਨਾ ਉਪਕਾਰ।
ਉਹਦੇ 'ਚ ਨਾ ਤਾਂ ਗੁਣ ਸਮਝਦਾ ਕੋਈ, ਨਾ ਉਪਕਾਰ। ਇਸੇ ਪ੍ਰਕਾਰ ਬੱਧਾ ਹੋਇਆ ਪਰਿਵਾਰ ਦਾ ਜਿਹੜਾ ਕੰਮ ਧੰਦਾ ਕਰਦਾ, ਚੱਟੀਆਂ ਹੀ ਭਰਦਾ ਹੈ ਨਾ, ਉਹਨਾਂ ਦੀ ਹਰ ਵਕਤ ਟੋਕਰੀ ਚੱਕੀ ਰੱਖਦਾ ਹੈ। ਉਹ ਸੰਬੰਧੀ ਕੋਈ ਗੁਣ ਨਹੀਂ ਸਮਝਦੇ ਵੀ ਇਹ ਸਾਡੇ ਤੇ ਗੁਣ ਕਰਦਾ ਹੈ, ਅਤੇ ਨਾ ਉਪਕਾਰ ਉਹਨਾਂ ਨੂੰ ਸਮਝਿਆ। ਉਪਕਾਰ ਤਾਂ ਉਹ ਸਮਝੇ ਗਰੀਬ ਤੇ ਕਰੇ, ਉਹ ਕਹਿੰਦੇ ਇਹਦਾ ਫਰਜ਼ ਹੀ ਹੈ, ਇਹਨੂੰ ਇਹਦੇ ਮਾਪਿਆਂ ਨੂੰ ਪਾਲਿਆ, ਹੁਣ ਸਾਨੂੰ ਪਾਲਣਾ ਇਹਦਾ ਫਰਜ਼ ਹੈ। ਉਹਦਾ ਕੋਈ ਗੁਣ ਨਹੀਂ ਉਹ ਸਮਝਦੇ ਤੇ ਨਾ ਉਪਕਾਰ ਹੁੰਦਾ ਹੈ ਉਸ ਦਾ ਉਹਨਾਂ ਦੇ ਉੱਪਰ।
ਸੇਤੀ ਖੁਸ਼ੀ ਸਵਾਰੀਐ,
ਜਿਹੜਾ ਭਾਈ ਖੁਸ਼ੀ ਦੇ ਸਾਥ ਮਹਾਰਾਜ ਸਾਹਿਬ ਕਹਿੰਦੇ ਸਵਾਰਿਆ ਜਾਵੇ,
ਨਾਨਕ ਕਾਰਜ ਸਾਰ।
ਉਸ ਕਰਕੇ ਕਾਰਜ ਸਰ ਜਾਂਦੇ ਆ ਸਾਰੇ। ਖੁਸ਼ੀ ਦੇ ਨਾਲ ਭਾਵ ਭਗਤੀ ਕਰੀਏ, ਸੇਵਾ ਕਰੀਏ, ਟਹਿਲ ਕਰੀਏ, ਪੁੰਨਦਾਨ ਕਰੀਏ, ਉਸ ਕਰਕੇ ਪਰਲੋਕ ਦਾ ਕਾਰਜ ਸਹਾਇਤਾ ਦਾ ਸਰ ਜਾਂਦਾ ਹੈ। ਇਸੇ ਪ੍ਰਕਾਰ ਸੇਤੀ ਖੁਸ਼ੀ ਸਵਾਰੀਏ, ਖੁਸ਼ੀ ਦੇ ਸਹਿਤ ਭਗਤੀ ਨਾਲ ਮਨ ਨੂੰ ਸਵਾਰ ਲਈਏ ਮਹਾਰਾਜ ਜੀ ਨਾਲ, ਤਾਂ ਕਾਰਜ ਬ੍ਰਹਮ ਗਿਆਨ ਦੀ ਪ੍ਰਾਪਤੀ ਦਾ ਮਹਾਰਾਜ ਸਾਹਿਬ ਸਾਰ ਦਿੰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ।
ਮਹੱਲਾ ਦੂਜਾ। ਮਨ ਹਠ ਤਰਫ ਨਾ ਜਿਪਈ,
ਤੇ ਭਾਈ ਜੇ ਮਨ ਦੇ ਹਠ ਕਰਕੇ ਕਾਮ ਕ੍ਰੋਧ ਆਦਿਕਾਂ ਨੂੰ ਜਿੱਤੇ ਨਾ ਜਿੱਤਣਾ ਚਾਹੇ, ਇਹ ਮਨ ਦੇ ਹਠ ਨਾਲ ਕਾਮ ਕ੍ਰੋਧ ਲੋਭ ਮੋਹ ਹੰਕਾਰ ਜਿੱਤੇ ਜਿੱਤੇ ਨਹੀਂ ਜਾਂਦੇ ਹਨ।
ਜੇ ਬਹੁਤਾ ਘਾਲੇ,
ਜੇ ਬਹੁਤ ਸਾਰਾ ਮਨ ਦੇ ਹਠ ਨਾਲ ਘਾਲਣਾ ਕਰੇ, ਧੂਣੀਆਂ ਤਾ ਲਏ, ਜਲ ਧਾਰਾ ਕਰ ਲਵੇ, ਇਸ ਪ੍ਰਕਾਰ ਬਹੁਤੀਆਂ ਘਾਲਣਾ ਕਰਕੇ ਮਨ ਦੇ ਹਠ ਕਰਕੇ ਇਹਨਾਂ ਵੱਲੋਂ ਜਿੱਤੇ ਜਿੱਤ ਨਹੀਂ ਪਾ ਸਕਦਾ, ਇਹਨਾਂ ਤੋਂ ਫਤਿਹ ਨਹੀਂ ਪਾ ਸਕਦਾ ਹੈ।
ਤਰਫ ਜਿਣੈ ਸਤ ਭਾਉ ਦੇ,
ਫਿਰ ਮਹਾਰਾਜ ਇਹਨਾਂ ਦੇ ਕਾਮ ਕ੍ਰੋਧ ਵੱਲੋਂ ਜਿੱਤ ਕਿਵੇਂ ਪ੍ਰਾਪਤ ਹੋ ਸਕਦੀ ਹੈ? ਕਹਿੰਦੇ ਜਿੱਤ ਇਉਂ ਹੋ ਸਕਦੀ ਹੈ ਇਸ ਦੀ,
ਤਰਫ ਜਿਣੈ ਸਤ ਭਾਉ ਦੇ।
ਇਹਨਾਂ ਕਾਮ ਕ੍ਰੋਧ ਆਦਿਕਾਂ ਦੀ ਤਰਫੋਂ ਮਨ ਨੂੰ ਜਿਣਾ ਜਿੱਤ ਲਵੇ। ਮਨ ਨੂੰ ਕਿਵੇਂ ਜਿੱਤੇ ਮਹਾਰਾਜ? ਸਤਭਾਵ ਦੇ, ਸੱਚਾ ਪ੍ਰੇਮ ਪਰਮੇਸ਼ਰ 'ਚ ਦੇਵੇ ਲਾਵੇ, ਸਤਭਾਵ ਨਿਸ਼ਚਾ ਸਾਧ ਸੰਗਤ 'ਚ ਦੇਣਾ ਕਰੇ।
ਜਨ ਨਾਨਕ ਸ਼ਬਦ ਵਿਚਾਰੇ।
ਫਿਰ ਸਤਿਗੁਰੂ ਜੀ ਕਹਿੰਦੇ ਸ਼ਬਦ ਦੀ ਵਿਚਾਰ ਕਰੇ, ਇਉਂ ਇਹਨਾਂ ਦੀ ਤਰਫ ਨੂੰ ਜਿੱਤ ਸਕਦਾ, ਕਾਮ ਕ੍ਰੋਧ ਦੀ ਨੂੰ ਇਉਂ ਫਤਿਹ ਪਾ ਸਕਦਾ ਹੈ। ਤੇ ਹਠ ਨਾਲ ਕਮਾਈਆਂ ਕਰਕੇ ਜਿੱਤਿਆ ਨਹੀਂ ਜਾਂਦਾ, ਫੇਰ ਵੀ ਇਹ ਮਾਰ ਦਿੰਦੇ ਹਨ। ਹੰਕਾਰ ਆਦਿਕਾਂ ਕਰਕੇ ਗਿਰਾਵਟ ਹੋ ਜਾਂਦੀ ਹੈ। ਸੋ ਤਰਫ ਕਾਮ ਆਦਿਕਾਂ ਦੀ ਤਾਂ ਹੀ ਜਿੱਤ ਸਕਦਾ ਆਸਰੀ ਸੰਪਦਾ ਦੀ। ਸਤਭਾਵ ਨਿਸ਼ਚਾ ਦੇ ਕੇ ਸੱਚਾ ਪ੍ਰੇਮ ਪਾ ਕੇ ਗੁਰੂ ਸਾਹਿਬ ਜੀ ਕਹਿੰਦੇ ਸ਼ਬਦ ਦੀ ਵਿਚਾਰ ਕਰੇ ਜੇ ਤਾਂ ਜਿੱਤੇ ਜਾਂਦੇ ਹਨ।
ਪੌੜੀ। ਕਰਤਾ ਕਾਰਨ ਜਿਨ ਕੀਆ,
ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਜੀ ਨੇ ਜਿਸ ਨੇ ਕਾਰਨ ਸੰਸਾਰ ਕੀਤਾ ਹੈ, ਸੋ ਹੀ ਇਹਨਾਂ ਦੀ ਸੋ ਖਬਰ ਦੇ ਤਾਈਂ ਪਾਲਣ ਦੀ, ਪੋਸ਼ਣ ਦੀ, ਲੈ ਕਰਨ ਦੀ ਖਬਰ ਨੂੰ ਆਪ ਹੀ ਜਾਣਦਾ ਹੈ।
ਸੋ ਜਾਣੈ ਸੋਈ। ਆਪੇ ਸ੍ਰਿਸ਼ਟ ਉਪਾਈਅਨ,
ਆਪ ਹੀ ਮਹਾਰਾਜ ਜੀ ਨੇ ਆਪਣੀ ਚੋਂ ਜਿਵੇਂ ਜਲ ਚੋਂ ਲਹਿਰ ਉੱਠਦੀ ਹੈ, ਐ ਸ੍ਰਿਸ਼ਟੀ ਉਤਪੰਨ ਕੀਤੀ ਹੈ।
ਆਪੇ ਫੁਨ ਗੋਈ।
ਆਪ ਹੀ ਪੁਨ੍ਹਾਂ ਪਾਲਣਾ ਕੀਤੀ ਹੈ, ਆਪ ਹੀ ਪੁਨ੍ਹਾਂ ਗੋਈ ਬੁਲਾਈ ਹੈ ਆਪ ਦੇ ਵਿੱਚ। ਫਾਰਸੀ ਚ ਗੋਈ ਨਾ ਬੁਲਾਉਣ ਦਾ ਹੈ।
ਆਪ ਵਿੱਚ ਬੁਲਾ ਲਈ ਹੈ, ਮਲਾਈ ਹੈ ਅਤੇ ਮਿਲਾ ਲਈ ਹੈ। ਇਹ ਮਲਾਈ ਬੁਲਾਈ ਤੇ ਛਪਾ ਲਈ ਹੈ ਆਪ ਦੇ ਵਿੱਚ ਹੀ।
ਜੁਗ
ਇਹ ਤਿੰਨਾਂ ਬੋਲੀਆਂ ਕਰਕੇ ਸੰਪਰਦਾ ਦੇ ਅਰਥ ਗੋਈ ਦੇ ਮਲਾਈ, ਬੁਲਾਈ, ਛਪਾਈ ਬਣਦੇ ਹੈ। ਛਪਾਈ ਛਪਾਉਣਾ ਕੀਤਾ, ਗੁਪਤ ਕਰ ਲਈ ਹੈ, ਦੇਸ ਭਾਸ਼ਾ ਇਹ। ਅਤੇ ਬੁਲਾਈ ਹੈ ਫਾਰਸੀ ਦੇ ਲਫ਼ਜ਼ ਹੈ ਤੇ ਮਲਾਈ ਹੈ। ਇਸ ਪ੍ਰਕਾਰ ਗੋਣਾ ਕੀਤੀ ਹੈ, ਮਿੱਟੀ ਜਿਵੇਂ ਪਾਣੀ ਵਿੱਚ ਗੋਈ ਦੀ ਹੈ, ਇਹ ਵੀ ਪੰਜਾਬੀ ਬੋਲੀ ਹੈ। ਇਸ ਤਰ੍ਹਾਂ ਮਲਾਈ, ਬੁਲਾਈ, ਛਪਾਈ ਤਿੰਨੇ ਅਰਥ ਬਣਦੇ ਨੇ ਇਸਦੇ।
ਜੁਗ ਚਾਰੇ ਸਭ ਭਵ ਥਕੀ,
ਚੌਹਾਂ ਯੁੱਗਾਂ 'ਚ ਸਾਰੀ ਸ੍ਰਿਸ਼ਟੀ ਭੌਂ ਭੌਂ ਕੇ ਥੱਕ ਚੁੱਕੀ ਹੈ।
ਕਿਨ ਕੀਮਤ ਹੋਈ।
ਕਿਹਨੂੰ ਉਸ ਦੀ ਕੀਮਤ ਪ੍ਰਾਪਤ ਹੋਈ ਹੈ? ਕਿਸੇ ਨੇ ਨਹੀਂ ਪਾਈ ਹੈ।
ਸਤਿਗੁਰ ਏਕ ਵਿਖਾਲਿਆ,
ਸਤਿਗੁਰਾਂ ਨੇ ਇੱਕ ਅਦਵੈਤ ਰੂਪ ਪਰਮੇਸ਼ਰ ਪ੍ਰਗਟ ਕਰਕੇ ਵਿਖਾਲਤਾ ਹੈ।
ਮਨ ਤਨ ਸੁਖ ਹੋਈ।
ਜਿਨ੍ਹਾਂ ਨੂੰ ਦਿਖਾਲਤਾ ਉਹਨਾਂ ਦੇ ਮਨ 'ਚ ਵੀ ਤਨ 'ਚ ਵੀ ਆਤਮ ਆਨੰਦ ਸੁਖ ਦੀ ਪ੍ਰਾਪਤੀ ਹੋਈ ਹੈ।
ਗੁਰਮੁਖ ਸਦਾ ਸਲਾਹੀਐ,
ਗੁਰਮੁਖਾਂ ਦੀ ਸੰਗਤ ਮਿਲ ਕਰਕੇ ਭਾਈ ਸਦਾ ਪਰਮੇਸ਼ਰ ਦੀ ਸਿਫਤ ਕਰਨਾ ਕਰੀਏ।
ਕਰਤਾ ਕਰੇ ਸੋ ਹੋਈ।
ਜੋ ਕੋਈ ਕਰਤਾ ਕਰਦਾ ਸੋ ਹੁੰਦਾ ਹੈ, ਹੋਵੇਗਾ, ਅੱਗੇ ਨੂੰ ਪਿੱਛੇ ਹੁੰਦਾ ਸੀ। ਜੋ ਕਰਤਾ ਕਰਦਾ ਅਭਿਆਸ ਕਰੇਗਾ ਸੋ ਕਰਤਾ ਦਾ ਰੂਪ ਹੀ ਹੋ ਜਾਏਗਾ।